ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 276। ਹੁਣ ਤੱਕ 10 ਅਸ਼ਟਪਦੀਆਂ ਗੌੜੀ ਸੁਖਮਨੀ ਦੀਆਂ ਸੰਪੂਰਨ ਹੋਈਆਂ। ਅਗਲਾ ਸ਼ਲੋਕ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਏ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਸੁਖਮਨੀ, ਉਹ ਆਪਾਂ ਪੜ੍ਹ ਰਹੇ ਹਾਂ, ਸੰਗਤ ਵਿੱਚ ਗੁਰੂ ਦੀ ਕਿਰਪਾ ਨਾਲ ਵਿਚਾਰ ਰਹੇ ਹਾਂ। ਸੱਚੇ ਪਾਤਸ਼ਾਹ ਦੱਸਦੇ ਆ ਰਹੇ ਨੇ ਕਿ ਸਿਮਰਨ ਕਰਦਿਆਂ ਹੋਇਆਂ, ਇਹਨਾਂ ਵਿਕਾਰਾਂ ਤੋਂ ਬਚਦਿਆਂ ਹੋਇਆਂ ਬਹੁਤ ਸਾਰੇ ਗੁਰਮੁਖ ਨੇ ਜਿਹੜੇ ਉਹ ਬ੍ਰਹਮ ਗਿਆਨ ਦੀ ਅਵਸਥਾ ਨੂੰ ਪਹੁੰਚੇ, ਵੱਖ-ਵੱਖ ਅਵਸਥਾਵਾਂ ਵਿੱਚ ਪਹੁੰਚੇ। ਪਰ ਜੇ ਕੋਈ ਕਹੇ ਕਿ ਮੈਂ ਇਹ ਕੰਮ ਆਪ ਕੀਤਾ ਹੈ, ਮੈਂ ਆਪਣੀ ਵਿਦਵਤਾ ਨਾਲ ਕੀਤਾ ਹੈ, ਮੈਂ ਆਪਣੇ ਜ਼ੋਰ ਨਾਲ ਕੀਤਾ ਹੈ, ਮੈਂ ਕਹਿੰਦਾ ਨਹੀਂ ਭਾਈ, ਜੋਰ ਨ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤੀ ਛੁਟੈ ਸੰਸਾਰ, ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨ ਕੋਏ। ਇੱਥੇ ਕੋਈ ਉੱਤਮ ਜਾਂ ਨੀਚ ਨਹੀਂ ਹੈ। ਜਿਸ ਤੇ ਉਹ ਕਿਰਪਾ ਕਰਦਾ, ਜਿਹਦੇ ਤੇ ਉਹ ਬਖਸ਼ਿਸ਼ ਕਰਦਾ ਹੈ, ਇਹ ਨਾਮ ਦੀਆਂ ਦਾਤਾਂ ਝੋਲੀ ਵਿੱਚ ਪਾ ਦਿੰਦਾ ਹੈ। ਤੇ ਜੇ ਕੋਈ ਕਹੇ ਕਿ ਮੈਂ ਆਪਣੀ ਵਿਦਵਤਾ ਨਾਲ, ਮੈਂ ਆਪਣੇ ਜ਼ੋਰ ਨਾਲ ਕੀਤਾ ਹੈ, ਜਿੱਥੇ ਥੋੜਾ ਜਿੰਨਾ ਵੀ ਹੰਕਾਰ ਆ ਗਿਆ, ਸਾਰਾ ਕੁਝ ਸਾਫ਼ ਹੋ ਜਾਂਦਾ ਹੈ। ਇਹ ਇੱਕ ਤਰੀਕਾ ਦੱਸਦੇ ਨੇ ਮਹਾਰਾਜ। ਤੇ ਸੱਚੇ ਪਾਤਸ਼ਾਹ ਇਸ ਸ਼ਲੋਕ ਵਿੱਚ ਉਸ ਵਾਹਿਗੁਰੂ ਅਕਾਲ ਪੁਰਖ ਦੀ ਬੜਤਾ ਨੂੰ ਬਿਆਨ ਕਰਦੇ ਨੇ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਉਹ ਵਾਹਿਗੁਰੂ ਅਕਾਲ ਪੁਰਖ ਕਰਤਾ ਹੈ, ਕਾਰਨ ਵੀ ਹੈ। ਨਹੀਂ, ਸਮਾਜ ਦੇ ਵਿੱਚ ਆਪਾਂ ਵੇਖਦੇ ਹਾਂ, ਕਾਰਨ ਹੋਰ ਹੈ, ਕਰਤਾ ਹੋਰ ਹੈ। ਸੋਨਾ ਹੈ ਤੇ ਸੁਨਿਆਰ ਹੈ, ਮਿੱਟੀ ਹੈ ਤੇ ਘੁਮਿਆਰ ਹੈ।
ਉਹ ਸੋਨਾ ਵੀ ਹੈ, ਸੁਨਿਆਰ ਵੀ ਹੈ, ਮਿੱਟੀ ਵੀ ਹੈ, ਘੁਮਿਆਰ ਵੀ ਹੈ। ਉਹ ਕਰਨ ਕਾਰਨ ਸਮਰੱਥ ਹੈ। ਉਹਨੇ ਇਹ ਪੰਜ ਤੱਤ ਪੈਦਾ ਵੀ ਕੀਤੇ ਨੇ, ਇਹਨਾਂ ਪੰਜਾਂ ਤੱਤਾਂ ਦਾ ਪੁਤਲਾ ਵੀ ਬਣਾਇਆ, ਇਸ ਪੁਤਲੇ ਵਿੱਚ ਆਪ ਵੀ ਸਮਾਇਆ ਹੈ। ਕਿਉਂਕਿ ਕੋਈ ਜਿਹੜਾ ਬੰਦਾ ਕੋਈ ਬਿਲਡਿੰਗ ਬਣਾਉਂਦਾ ਹੈ, ਉਹ ਤੇ ਬਣਾ ਕੇ ਚਲਾ ਗਿਆ, ਪਿੱਛੋਂ ਸੰਭਾਲ ਕਰਨੀ ਹੁੰਦੀ ਹੈ ਜਿਨ੍ਹਾਂ ਨੇ ਖਰੀਦੀ, ਪਰ ਨਹੀਂ, ਉਹਨੇ ਇਹ ਬਿਲਡਿੰਗ ਬਣਾਈ ਹੈ, ਇਹਦੇ ਵਿੱਚ ਆਪ ਵੀ ਸਮਾਇਆ ਹੋਇਆ ਹੈ, ਇਹਦੀ ਆਪ ਵੀ ਸੰਭਾਲ ਕਰਦਾ ਹੈ। ਇਹ ਗੱਲ ਵੱਖਰੀ ਹੈ ਕਿ ਅਸੀਂ ਆਪਣੇ ਹਉਮੈ ਕਰਕੇ, ਆਪਣੇ ਕੀਤੇ ਹੋਏ ਕਰਮਾਂ ਕਰਕੇ ਉਹ ਤੋਂ ਵਿਛੜ ਜਾਂਦੇ ਹਾਂ। ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਮਹਾਰਾਜ ਉੱਥੇ ਕਹਿੰਦੇ, ਜਿਨੇ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਮੁਖ ਉਜਲ ਨੇ ਜਿਨ੍ਹਾਂ ਨੇ ਨਾਮ ਧਿਆਇਆ, ਜਿਹੜੇ ਹੁਕਮ ਤੇ ਰਜ਼ਾ ਵਿੱਚ ਰਹੇ ਨੇ। ਤੇ ਮਹਾਰਾਜ ਕਹਿੰਦੇ ਉਹ ਕਰਨ ਕਾਰਨ ਸਮਰੱਥ ਹੈ, ਦੂਸਰ ਨਾਹੀ ਕੋਈ, ਉਹਦੇ ਵਰਗਾ ਹੋਰ ਦੂਜਾ ਨਹੀਂ ਹੈ ਕੋਈ ਹੋਰ। ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਅਸੀਂ ਉਹ ਤੋਂ ਸਦਕੇ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਉਹ ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ, ਮਹੀਅਲ ਆਕਾਸ਼ ਵਿੱਚ ਵੀ ਹੈ। ਭਾਵ ਕੋਈ ਜਗ੍ਹਾ ਇਹੋ ਜਿਹੀ ਨਹੀਂ ਜਿੱਥੇ ਉਹ ਨਹੀਂ ਹੈ, ਉਹ ਹਰ ਜਗ੍ਹਾ ਸਰਵ ਵਿਆਪਕ ਹੈ। ਅਸ਼ਟਪਦੀ। ਕਰਨ ਕਰਾਵਣ ਕਰਨੈ ਜੋਗ, ਜੋ ਤਿਸ ਭਾਵੈ ਸੋਈ ਹੋਗਾ। ਉਹ ਕਰਨ ਕਾਰਨ ਹੈ, ਨਾਲ ਉਤਸ਼ਾਹ ਦਿੰਦਾ ਹੈ, ਕੰਮ ਕਰਨ ਦੇ ਯੋਗਤਾ ਹੈ ਉਹਦੇ ਵਿੱਚ, ਉਹ ਸਾਡੇ ਅੰਦਰ ਉਤਸ਼ਾਹ ਪੈਦਾ ਕਰ ਦਿੰਦਾ ਹੈ, ਉਦਮ ਪੈਦਾ ਕਰ ਦਿੰਦਾ ਹੈ, ਤਾਂ ਅਸੀਂ ਸੰਗਤ ਵਿੱਚ ਆਉਂਦੇ ਹਾਂ। ਉਹ ਉਦਮ ਪੈਦਾ ਕਰਦਾ ਹੈ, ਉਹ ਬਖਸ਼ਿਸ਼ ਕਰਦਾ ਹੈ, ਨਾਮ ਜਪਦੇ ਹਾਂ, ਉਹਦੀ ਕਿਰਪਾ ਨਾਲ ਇਹ ਨਾਮ ਸਾਡੇ ਹਿਰਦੇ 'ਚ ਵਸਦਾ ਹੈ। ਜੋ ਤਿਸ ਭਾਵੈ ਸੋਈ ਹੋਗਾ, ਜੋ ਉਹਨੂੰ ਭਾਉਂਦਾ ਹੋਏਗਾ ਉਹੀ ਹੋਈ। ਜੇ ਕੋਈ ਕਵੇ ਕਿ ਮੈਂ ਆਪਣੇ ਕਿਸੇ ਸਿਆਣਪ ਨਾਲ ਬਦਲ ਦਿਆਂਗਾ ਕੁਝ, ਨਹੀਂ ਬਦਲ ਸਕਦਾ ਜੀ, ਕੁਝ ਵੀ ਨਹੀਂ ਬਦਲ ਸਕਦਾ। ਕਿਉਂਕਿ ਦਾਸ ਨੇ ਇਸ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ, 12 ਰਾਸ਼ੀਆਂ ਨੇ, 9 ਗ੍ਰਹਿ ਨੇ, 27 ਨਛੱਤਰ ਨੇ। ਇਹ ਸਾਰਾ ਜਿੰਨਾ ਜੋ ਅਸੀਂ ਪੁੱਛਦੇ ਹਾਂ ਜਾ ਕੇ ਨਜੂਮੀਆਂ ਨੂੰ, ਜੋ ਅਸੀਂ ਪੰਡਤਾਂ ਨੂੰ ਪੁੱਛਦੇ ਹਾਂ, ਉਹ ਸਾਰੇ ਇਹਦੇ ਵਿੱਚੋਂ ਦੱਸਦੇ ਨੇ ਸਾਰਾ। ਕੋਈ ਚੀਜ਼ ਵੀ ਸਥਿਰ ਨਹੀਂ ਹੈ, ਕੋਈ ਚੀਜ਼ ਸਥਿਰ ਨਹੀਂ ਹੈ। ਇਹ ਦੁਨੀਆ ਦੀ ਕੋਈ ਚੀਜ਼ ਸਥਿਰ ਨਹੀਂ, ਨਾ ਕੋਈ ਨਛੱਤਰ ਸਥਿਰ ਹੈ, ਨਾ ਕੋਈ ਤਾਰਾ ਸਥਿਰ ਹੈ, ਨਾ ਧਰਤੀ ਸਥਿਰ ਹੈ, ਨਾ ਅਸੀਂ ਸਥਿਰ ਹਾਂ। ਅਸੀਂ ਵੀ ਚੱਲ ਰਹੇ ਹਾਂ, ਹਰ ਚੀਜ਼ ਚੱਲ ਰਹੀ ਹੈ।
ਪਰ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ, ਅਸੀਂ 1.25 ਰੁਪਏ 'ਚ ਗ੍ਰਹਿਾਂ ਦੀ ਦਸ਼ਾ ਬਦਲ ਦਿੰਨੇ ਹਾਂ। ਨਹੀਂ ਹੋ ਸਕਦਾ ਜੀ। ਜੋ ਹੋਣਾ ਹੈ, ਜਿਵੇਂ ਹੋਣਾ ਹੈ, ਦੁਨੀਆ ਦੀ ਕੋਈ ਤਾਕਤ ਨਹੀਂ ਹਟਾ ਸਕਦੀ। ਫਿਰ ਸਵਾਲ ਹੈ ਜੀ, ਫਿਰ ਅਸੀਂ ਨਾਮ ਕਿਉਂ ਜਪਦੇ ਹਾਂ? ਫਿਰ ਕੀ ਫਾਇਦਾ ਜੀ? ਕਹਿੰਦੇ ਫਾਇਦਾ ਇਹ ਹੈ ਕਿ ਨਾਮ ਜਪਣ ਨਾਲ ਬੰਦੇ 'ਚ ਇੰਨੀ ਤਾਕਤ ਆ ਜਾਂਦੀ ਹੈ ਕਿ ਉਹ ਤੱਤੀ ਤਵੀ ਉੱਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਕਹਿ ਸਕਦਾ। ਜਿਨ੍ਹਾਂ ਦੀ ਬਾਣੀ ਪੜ੍ਹ ਰਹੇ ਆ, ਉਹਨਾਂ ਨੇ ਸਾਨੂੰ ਕਰਕੇ ਵਿਖਾਇਆ, ਉਹਨਾਂ ਨੇ ਸਾਨੂੰ ਕਰਕੇ ਵਿਖਾਇਆ, ਚੀਜ਼ਾਂ ਤੋਂ ਮੁਕਤ ਕੀਤਾ। ਤੇ ਅਸੀਂ ਤੇ ਇੰਨੇ ਡਰੇ ਹੋਏ ਆ, ਇੰਨੇ ਡਰੇ ਹੋਏ ਆ, ਮਕਾਨ ਬਣਾਉਂਦੇ ਆ। ਮੈਂ ਕਿਸੇ ਮਿੱਤਰ ਦੇ ਘਰੇ ਗਿਆ, ਉਹਦੇ ਗੇਟ ਦੇ ਅੱਗੇ ਲਿਖਿਆ ਇਹ ਵੀ ਦਾਤ ਤੇਰੀ ਦਾਤਾਰ, ਤੇ ਉੱਪਰ ਵੱਡਾ ਸਾਰਾ ਭੂਤ ਲਾਇਆ, ਜੀਭ ਕੱਢੀ। ਮੈਂ ਪੁੱਛਿਆ ਵੀ ਤੂੰ ਇਹ ਦੱਸ ਵੀ ਜਾਂ ਤੇ ਤੈਨੂੰ ਗੁਰੂ ਤੇ ਭਰੋਸਾ, ਜਾਂ ਫਿਰ ਅਜੇ ਵੀ ਉਹਦੇ ਕੋਲੋਂ ਡਰੀ ਜਾਂਦਾ। ਡਰੇ ਹੋਏ ਆ ਅਸੀਂ ਅੰਦਰੋਂ। ਜੋ ਹੋਣਾ ਉਹ ਹੀ ਹੋਏਗਾ, ਉਹਦੀ ਹੁਕਮ ਤੇ ਰਜਾ ਵਿੱਚ ਰਹਿ। ਮਹਾਰਾਜ ਇਹ ਸਮਝਾਉਣਾ ਕਰਦੇ ਨੇ। ਖਿਨ ਮੈਂ ਥਾਪੋ ਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਉਹ ਤੇ ਇੱਕ ਸਕਿੰਟ ਲਾਉਂਦਾ, ਥਾਪਦਾ ਤੇ ਉਹ ਥਾਪਦਾ, ਬਣਾਉਂਦਾ ਤੇ ਢਾਉਂਦਾ। ਉਹਦਾ ਕੋਈ ਅੰਤ ਨਹੀਂ, ਉਹਦਾ ਕੋਈ ਪਾਰਾਵਾਰ ਨਹੀਂ, ਉਹਦਾ ਕੋਈ ਹੱਦ ਬੰਨਾ ਨਹੀਂ। ਹੁਕਮੇ ਧਾਰਿਆ ਧਰ ਰਹਾਵੈ, ਹੁਕਮੇ ਉਪਜੈ ਹੁਕਮ ਸਮਾਵੈ। ਇਹ ਸਾਰਾ ਕੁਝ ਹੁਕਮ ਵਿੱਚ ਹੈ। ਉਹ ਹਰ ਚੀਜ਼ ਨੂੰ ਆਸਰਾ ਦਿੰਦਾ ਹੈ ਤੇ ਬਿਨਾਂ ਆਸਰੇ ਤੋਂ ਵੀ ਟਿਕਾ ਦਿੰਦਾ ਹੈ। ਇਹ ਬ੍ਰਹਮੰਡ ਵਿੱਚ ਜੋ ਅਸੀਂ ਵੇਖਦੇ ਹਾਂ ਸਾਰਾ ਕੁਝ, ਇਹ ਚੰਦਰਮਾ, ਸੂਰਜ, ਧਰਤੀ, ਆਕਾਸ਼, ਪਤਾਲ, ਇਹਨੂੰ ਕੋਈ ਆਸਰਾ ਨਹੀਂ ਹੈ। ਬਿਨਾਂ ਆਸਰੇ ਤੋਂ ਸਭ ਚੀਜ਼ ਚੱਲ ਰਹੀ ਹੈ। ਹੁਕਮੇ ਉਪਜੈ ਹੁਕਮ ਸਮਾਵੈ, ਇਹ ਸਾਰਾ ਕੁਝ ਉਹਦੇ ਹੁਕਮ ਵਿੱਚ ਹੋ ਰਿਹਾ, ਉਹਦੇ ਹੁਕਮ ਵਿੱਚ ਹੀ ਸਮਾ ਰਿਹਾ। ਮਹਾਰਾਜ ਸਮਝਾ ਰਹੇ ਨੇ ਗੱਲ ਨੂੰ। ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨਕ ਰੰਗ ਪ੍ਰਕਾਰ। ਉਹਦੇ ਹੁਕਮ ਵਿੱਚ ਹੀ ਊਚ ਹੈ, ਉਹਦੇ ਹੁਕਮ ਵਿੱਚ ਹੀ ਨੀਚ ਹੈ, ਉਹਦੇ ਹੁਕਮ ਵਿੱਚ ਹੀ ਅਨੇਕ ਪ੍ਰਕਾਰ ਦੇ ਰੰਗ ਤਮਾਸ਼ੇ ਨੇ। ਕਰ ਕਰ ਦੇਖੈ ਆਪਣੀ ਵਡਿਆਈ, ਨਾਨਕ ਸਭ ਮਹਿ ਰਿਆ ਸਮਾਈ। ਮਰ ਕਹਿੰਦੇ ਇਹ ਆਪਣੀ ਵਡਿਆਈ ਹੈ, ਉਹ ਕਰਕੇ ਵੇਖ ਰਿਹਾ ਹੈ, ਪਰ ਵੇਖੋ ਨਾਲ ਉਹ ਸਾਰਿਆਂ ਵਿੱਚ ਸਮਾਇਆ ਹੋਇਆ। ਉਹ ਜਿਹੜੀਆਂ ਚੀਜ਼ਾਂ ਉਹਨੇ ਬਣਾਈਆਂ ਨੇ, ਉਹਨਾਂ ਵਿੱਚ ਸਮਾਇਆ ਵੀ ਹੈ। ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਜੇ ਉਹਨੂੰ ਭਾਉਂਦਾ ਹੈ, ਜੇ ਉਹਨੂੰ ਚੰਗਾ ਲੱਗਦਾ ਹੈ, ਤੇ ਮਹਾਰਾਜ ਕਹਿੰਦੇ ਭਾਈ ਇਹ ਮਨੁੱਖ ਜਿਉਂਦੇ ਜੀ ਮੁਕਤ ਹੋ ਜਾਂਦਾ ਹੈ। ਜੇ ਉਹਨੂੰ ਭਾਉਂਦਾ ਹੈ, ਉਹ ਤੇ ਪੱਥਰ ਦਿਲ ਇਨਸਾਨਾਂ ਨੂੰ ਵੀ ਤਾਰ ਦਿੰਦਾ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਉਹਨੂੰ ਭਾ ਜਾਏ, ਉਹਨੂੰ ਚੰਗਾ ਲੱਗੇ, ਉਹ ਪ੍ਰਭੂ ਬਿਨਾਂ ਸਵਾਸਾਂ ਤੋਂ ਵੀ ਜ਼ਿੰਦਗੀ ਬਖਸ਼ ਦਿੰਦਾ ਹੈ।
ਤੇ ਜਦੋਂ ਉਹਨੂੰ ਚੰਗਾ ਲੱਗੇ, ਉਹਨੂੰ ਭਾ ਗਿਆ, ਤੇ ਉਦੋਂ ਹੀ ਮਨੁੱਖ ਜਿਹੜਾ ਹੈ ਪ੍ਰਭੂ ਦੇ ਗੁਣਾਂ ਨੂੰ ਬਖਸ਼ ਆਪਣੇ ਜ਼ਬਾਨ ਤੋਂ ਬੋਲਦਾ ਹੈ, ਕਿਉਂਕਿ ਉਹਦੀ ਕਿਰਪਾ ਤੋਂ ਬਿਨਾਂ ਅਸੀਂ ਬਾਣੀ, ਅਸੀਂ ਸਿਮਰਨ ਨਹੀਂ ਕਰ ਸਕਦੇ ਜੀ। ਪ੍ਰਭ ਭਾਵੈ ਪਤਿਤ ਉਧਾਰੈ, ਆਪ ਤਰੈ ਆਪ ਕਰੈ ਆਪਨ ਵਿਚਾਰੈ। ਉਹਨੂੰ ਭਾ ਜਾਏ, ਉਹ ਪਾਪੀਆਂ ਨੂੰ ਤਾਰ ਦਿੰਦਾ ਹੈ। ਆਪ ਕਰੈ ਆਪਨ ਵਿਚਾਰੈ, ਕਰਨ ਵਾਲਾ ਵੀ ਆਪ ਹੈ, ਵਿਚਾਰ ਕਰਨ ਵਾਲਾ ਵੀ ਆਪ ਹੈ। ਜਦੋਂ ਉਹ ਵਿਚਾਰ ਕਰਾਉਂਦਾ ਤਾਂ ਉਹ ਆਪ ਆ ਕੇ ਵਿੱਚ ਵਸਦਾ ਹੈ। ਜੇ ਕੋਈ ਕਹੇ ਕਿ ਮੈਂ ਆਪਣੀ ਵਿਦਵਤਾ ਨਾਲ, ਆਪਣੀ ਬੁੱਧੀ ਨਾਲ ਉਹਦੀ ਵਿਚਾਰ ਕਰ ਦਿਆਂਗਾ, ਨਹੀਂ ਕਰ ਸਕਦੇ ਜੀ। ਉਹ ਕਿਰਪਾ ਕਰੇ, ਉਹ ਬਖਸ਼ਿਸ਼ ਕਰੇ, ਸਤਿਗੁਰੂ ਕਿਰਪਾ ਕਰਨ ਤਾਂ ਅਸੀਂ ਇਹ ਵਿਚਾਰ ਕਰ ਸਕਦੇ ਹਾਂ। ਬਾਣੀ ਅਗਾਧ ਬੋਧ ਹੈ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰਜਾਮੀ। ਉਹ ਦੋਹਾਂ ਸਿਰਿਆਂ ਦਾ, ਲੋਕ ਤੇ ਪਰਲੋਕ ਦਾ ਸੁਆਮੀ ਹੈ, ਖੇਡਦਾ ਹੈ, ਵਿਕਸਦਾ ਹੈ। ਇਹ ਸੰਸਾਰ ਦੀ ਖੇਡ ਵੇਖ ਲੈ, ਵੇਖ ਵੀ ਰਿਹਾ ਤੇ ਪਾਤਸ਼ਾਹ ਕਹਿੰਦੇ ਸਾਡੇ ਅੰਦਰ ਦੀ ਹਾਲਤ ਨੂੰ ਵੀ ਜਾਣਦਾ, ਉਹ ਅੰਤਰਜਾਮੀ ਵੀ ਹੈ। ਜੋ ਭਾਵੈ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਅਵਰ ਨ ਆਵੈ। ਜੋ ਉਹਨੂੰ ਭਾਉਂਦਾ ਉਹ ਕੰਮ ਕਰਾ ਲੈਂਦਾ ਹੈ। ਤੇ ਪਾਤਸ਼ਾਹ ਕਹਿੰਦੇ ਭਾਈ ਇਹਨਾਂ ਅੱਖਾਂ ਨਾਲ ਉਹ ਨਜ਼ਰ ਨਹੀਂ ਆਉਂਦਾ। ਸੇ ਅੱਖੜੀਆਂ ਬਿਅੰਨ ਜਿਨੀ ਥਿੰਦੜੋ ਮਾਹ ਫਿਰੀ। ਉਹ ਅਨੁਭਵਤਾਂ ਦੀਆਂ ਅੱਖਾਂ ਨਾਲ ਨਜ਼ਰ ਆਏਗਾ, ਇਹਨਾਂ ਅੱਖਾਂ ਨਾਲ ਤੇ ਅਸੀਂ ਇਹ ਸੰਸਾਰ ਵੇਖ ਸਕਦੇ ਹਾਂ। ਕਹੋ ਮਨੁੱਖ ਤੇ ਕਿਆ ਹੋਇ ਆਵੈ, ਜੋ ਤਿਸ ਭਾਵੈ ਸੋਈ ਕਰਾਵੈ। ਕਹਿੰਦੇ ਦੱਸੋ ਭਾਈ ਮਨੁੱਖ ਕੀ ਕਰ ਸਕਦਾ ਹੈ? ਜੋ ਉਹਨੂੰ ਭਾਉਂਦਾ ਉਹ ਹੀ ਹੋਏਗਾ, ਉਹਦੇ ਹੁਕਮ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਆਪਾਂ ਵੇਖਦੇ ਹਾਂ ਕਿ ਆ ਹੁਣ ਬਾਰਿਸ਼ ਪਾਉਣ ਦੀ ਕੋਸ਼ਿਸ਼ ਕੀਤੀ ਯੂਪੀ ਵਾਲਿਆਂ ਨੇ, ਇੰਨੀ ਬਾਰਿਸ਼ ਪਈ ਕਿ ਜਲ ਥਲ ਹੋ ਗਈ। ਕਿਉਂ ਜਦੋਂ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ ਤਾਂ ਬਹੁਤ ਸਾਰੇ ਨੁਕਸਾਨ ਠਾ ਲੈਂਦੇ ਹਾਂ। ਇਸ ਕਰਕੇ ਮੈਂ ਕਹਿੰਦਾ ਕਹੋ ਮਨੁੱਖ ਤੇ ਕਿਆ ਹੋਏ, ਦੱਸੋ ਜੀ ਕੀ ਕਰ ਸਕਦਾ ਹੈ? ਜੋ ਤਿਸ ਭਾਵੈ ਸੋਈ ਕਰਾਵੈ। ਜੋ ਉਹਨੂੰ ਭਾਉਂਦਾ ਉਹ ਹੀ ਕਰਾਉਂਦਾ। ਜਦੋਂ ਮਾਰਦਾ ਮੱਤ ਤੇ ਉਦੋਂ ਹੀ ਬੰਦਾ ਆਪਣੇ ਬੇੜਾ ਗਰਕ ਕਰ ਲੈਂਦਾ, ਤੇ ਜਦੋਂ ਆਪਣੀ ਹਉਮੈ ਤੇ ਹੰਕਾਰ ਵਿੱਚ ਕੰਮ ਕਰਦਾ ਉਦੋਂ ਹੀ ਉਸ ਮਾਲਕ ਤੋਂ ਵਿਛੜ ਜਾਂਦਾ ਹੈ। ਇਸ ਕੇ ਹਾਥ ਹੋਏ ਤਾਂ ਸਭ ਕੁਛ ਲੇ, ਜੋ ਤਿਸ ਭਾਵੈ ਸੋਈ ਕਰੇ। ਜੇ ਕਿਤੇ ਇਹ ਮਨੁੱਖ ਦੇ ਹੱਥ ਵਿੱਚ ਹੁੰਦਾ, ਇਹ ਤੇ ਸਾਰਾ ਕੁਝ ਹੀ ਲੈ ਲੈਂਦਾ। ਬਾਂਦਰ ਸਾਰਾ ਕੁਝ ਕਰ ਸਕਦਾ ਜੀ। ਬਾਂਦਰ ਮਾਚਿਸ ਬਾਲ ਲੈਂਦਾ, ਪਰ ਨਾਲ ਦੀ ਨਾਲ ਉਹ ਤੇ ਫੂਕ ਮਾਰ ਦਿੰਦਾ। ਕੁਦਰਤ ਨੇ ਇੱਕ ਚੀਜ਼ ਬਖਸ਼ੀ ਉਹਨੂੰ, ਸਾਰੀ ਨਕਲ ਕਰ ਲੈਂਦਾ। ਜੇ ਕਿਤੇ ਉਹਨੂੰ ਸਮਝ ਆ ਜਾਏ ਤੇ, ਨਹੀਂ ਤੇ ਹੁਣ ਉਹਨੂੰ ਦੁਨੀਆ ਨੂੰ ਅੱਗ ਲਾਈ ਹੁੰਦੀ ਸੀ ਸਾਰੀ ਉਹਨੇ। ਉਹਨੇ ਸਭ ਕੁਝ ਕੀਤਾ ਹੋਇਆ, ਸਭ ਨੂੰ ਸੰਭਾਲਿਆ ਹੋਇਆ, ਸਭ ਨੂੰ ਆਪਣੇ ਆਪਣੇ ਟਿਕਾਣੇ ਤੇ ਰੱਖਿਆ ਹੋਇਆ। ਜੇ ਕਿਤੇ ਮਨੁੱਖ ਦੇ ਹੱਥ ਵਿੱਚ ਹੁੰਦਾ ਹੈ ਤੇ ਹੁਣ ਬੜਾ ਕੁਝ ਕਰ ਦਿੰਦਾ। ਪਾਤਸ਼ਾਹ ਕਹਿੰਦੇ ਜੋ ਤਿਸ ਭਾਵੈ ਸੋਈ ਕਰੇ।
ਜੋ ਉਹਨੂੰ ਭਾਉਂਦਾ ਉਹ ਹੀ ਹੋਏਗਾ। ਅਣਜਾਣਤ ਵਿਖਿਆ ਮਹਿ ਰਚੈ, ਜੇ ਜਾਣਤ ਆਪਣੇ ਆਪ ਬਚੈ। ਬੇਸਮਝ ਹੋਇਆ ਮਨੁੱਖ ਜ਼ਹਿਰ ਖਾਂਦਾ ਹੈ, ਜਾਣਦਾ ਹੋਇਆ ਵੀ ਨਾਲੇ। ਸ਼ਰਾਬ ਦੀ ਬੋਤਲ ਦੇ ਉੱਤੇ ਲਿਖਿਆ ਪੀਣੀ ਸਿਹਤ ਲਈ ਹਾਨੀਕਾਰਕ ਹੈ, ਲੋਕ ਫਿਰ ਪੀ ਜਾਂਦੇ ਨੇ। ਪਤਾ ਲੋਕਾਂ ਨੂੰ ਕਿਹੜੇ ਨਸ਼ੇ ਅਸੀਂ ਕਰ ਰਹੇ ਹਾਂ, ਇਹ ਸਾਡੇ ਸਰੀਰ ਦਾ ਸੱਤਿਆਨਾਸ਼ ਕਰ ਰਹੇ ਨੇ, ਪਰ ਲੋਕ ਕਰ ਰਹੇ। ਪਤਾ ਹੈ ਕਿ ਰਿਸ਼ਵਤ ਲੈਣੀ ਜਿਹੜੀ ਮਾੜੀ ਗੱਲ ਹੈ, ਲੋਕ ਲੈ ਰਹੇ ਨੇ। ਪਤਾ ਹੈ ਕਿ ਝੂਠ ਬੋਲਣਾ ਮਾੜੀ ਗੱਲ ਹੈ, ਲੋਕ ਬੋਲ ਰਹੇ ਨੇ। ਜਾਣਦਿਆਂ ਹੋਇਆਂ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੈ। ਤੇ ਜ਼ਹਿਰ ਖਾ ਕੇ ਜੇ ਮੁੜ ਕੇ ਕਹੇ ਜੀ ਹੁਣ ਮੈਨੂੰ ਬਚਾ ਲਓ, ਉਹ ਤੇ ਖਾਧੀ ਉਹਨੇ ਕੰਮ ਕਰਨਾ ਹੈ ਜੀ ਆਪਣਾ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ, ਜੇ ਜਾਣਦਾ ਹੁੰਦਾ ਫਿਰ ਤੇ ਬਚ ਜਾਂਦਾ, ਕਿਉਂਕਿ ਬਹੁਤੀਆਂ ਚਲਾਕੀਆਂ ਹੀ ਇਹਨੂੰ ਲੈ ਬੈਠਦੀਆਂ ਨੇ। ਬਹੁਤ ਸਿਆਣਪ ਜਮ ਕਾ ਭਉ ਵਿਆਪੈ, ਭਰਮੇ ਭੂਲਾ ਦੈ ਦਿਸਤਾਵੈ, ਨਿਮਖ ਮਾਹੇ ਚਾਰ ਕੁੰਠ ਫਿਰ ਆਵੈ। ਇਹ ਭਰਮਾਂ ਭੁਲੇਖਿਆਂ ਵਿੱਚ ਇਹ ਮਨ ਦੌੜਿਆ ਫਿਰਦਾ, ਇੱਕ ਸਕਿੰਟ ਵਿੱਚ ਕਹਿੰਦੇ ਚਾਰੇ ਕੁੰਡਾਂ ਘੁੰਮਿਆ ਆਉਂਦਾ, ਪਤਾ ਨਹੀਂ ਕਿੱਥੇ ਕਿੱਥੇ ਘੁੰਮਿਆ। ਇੱਥੇ ਬੈਠੇ ਇੱਥੇ ਬੈਠੇ ਬੈਠੇ ਇਹ ਮਨ ਜੀ ਬਾਹਰ ਪਤਾ ਨਹੀਂ ਕਿੱਥੇ ਕਿੱਥੇ ਗੇੜੇ ਕੱਢ ਆਉਂਦੇ ਨੇ। ਕਰ ਕਿਰਪਾ ਜਿਸ ਆਪਣੀ ਭਗਤ ਦੇ, ਤੇ ਸੱਚੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਉੱਤੇ ਕਿਰਪਾ ਕਰਦਾ, ਜਿਨ੍ਹਾਂ ਨੂੰ ਆਪਣੀ ਭਗਤੀ ਦਿੰਦਾ, ਬਖਸ਼ਿਸ਼ ਕਰਦਾ ਜਿਨ੍ਹਾਂ ਉੱਤੇ, ਨਾਨਕ ਤੇ ਜਨ ਨਾਮ ਮਿਲੇ। ਤੇ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹ ਨਾਮ ਦੁਆਰਾ ਸਿਮਰਨ ਕਰਕੇ ਉਸ ਮਾਲਕ ਨਾਲ ਜਾ ਜੁੜੇ ਜਿਨ੍ਹਾਂ ਉੱਤੇ ਉਸ ਮਾਲਕ ਨੇ ਕਿਰਪਾ ਕੀਤੀ। ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਉਹ ਇੰਨਾ ਦਿਆਲੂ ਕਿਰਪਾਲੂ ਹੈ, ਇੱਕ ਖਿਨ ਵਿੱਚ ਕੀੜਾ ਬਖਸ਼ ਦੇ ਪਾਤਸ਼ਾਹੀ, ਨਿਰਗੁਣਾਂ ਨੂੰ ਗੁਣਵੰਤ ਕਰ ਦਿੰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਹ ਪਾਰ ਬ੍ਰਹਮ ਤੇ ਗਰੀਬ ਨਵਾਜ ਹੈ, ਉਹ ਤੇ ਗਰੀਬਾਂ ਨੂੰ ਨਵਾਜ ਦਿੰਦਾ ਹੈ। ਜਾਂ ਕਾ ਦ੍ਰਿਸ਼ਟ ਕਛੂ ਨ ਆਵੈ, ਤਿਸ ਤਤਕਾਲ ਦੈ ਦ੍ਰਿਸ਼ਟ ਪ੍ਰਗਟਾਵੈ। ਜਿਹਦਾ ਕੁਝ ਨਜ਼ਰ ਨਹੀਂ ਆਉਂਦਾ ਸੀ, ਜਿਹਨੂੰ ਲੋਕ ਜਾਣਦੇ ਤੱਕ ਵੀ ਨਹੀਂ ਸਨ, ਜਦੋਂ ਕਿਰਪਾ ਕਰਦੇ ਤਤਕਾਲ ਉਸੇ ਵੇਲੇ ਦਸਾਂ ਦਸ਼ਾਵਾਂ ਵਿੱਚ ਪ੍ਰਗਟ ਕਰ ਦਿੰਦਾ ਉਹਨਾਂ ਨੂੰ। ਜਾਂ ਕੋ ਆਪਣੀ ਕਰੈ ਬਖਸ਼ੀਸ, ਜਾਂ ਕਾ ਲੇਖਾ ਨਾ ਗਣੈ ਜਗਦੀਸ਼। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਉੱਤੇ ਉਹ ਆਪਣੀ ਬਖਸ਼ਿਸ਼ ਕਰਦਾ ਹੈ, ਉਹਨਾਂ ਦਾ ਲੇਖਾ ਨਹੀਂ ਲੈਂਦਾ, ਉਹਨਾਂ ਨੂੰ ਤੇ ਜੰਮਣ ਮਰਨ ਦੇ ਗੇੜ ਤੋਂ ਜਿਉਂਦੇ ਜੀ ਮੁਕਤ ਕਰ ਦਿੰਦਾ ਹੈ। ਜੀਉ ਪਿੰਡ ਸਭ ਤਿਸ ਕੀ ਰਾਸ, ਘਟ ਘਟ ਪੂਰਨ ਬ੍ਰਹਮ ਪ੍ਰਗਾਸ।
ਇਹ ਜੀਵੋ, ਇਹ ਪਿੰਡ, ਇਹ ਸਰੀਰ, ਇਹ ਸਾਰਾ ਕੁਝ ਉਹਦੀ ਪੂੰਜੀ ਹੈ। ਅਸੀਂ ਜਦੋਂ ਆਏ ਸੀ, ਅਸੀਂ ਕੁਝ ਵੀ ਲੈ ਕੇ ਨਹੀਂ ਆਏ ਸੀ। ਜਦੋਂ ਅਸੀਂ ਇਸ ਸੰਸਾਰ ਤੋਂ ਜਾਵਾਂਗੇ, ਇਹ ਸਰੀਰ, ਇਹ ਜੀਵ ਇੱਥੇ ਹੀ ਛੱਡ ਜਾਣਗੇ। ਇਹ ਸਰੀਰ ਵੀ ਇੱਥੇ ਰਹਿ ਜਾਏਗਾ, ਸਾਰਾ ਕੁਝ ਇੱਥੇ ਰਹਿ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ, ਘਟ ਘਟ ਪੂਰਨ ਬ੍ਰਹਮ ਪ੍ਰਗਾਸ। ਉਹ ਘਟ ਘਟ ਵਿੱਚ ਸਮਾਇਆ ਹੋਇਆ ਹੈ। ਉਸ ਬ੍ਰਹਮ ਦਾ ਪ੍ਰਕਾਸ਼ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਉਹਦੀ ਜੋਤ ਸਾਰਿਆਂ ਵਿੱਚ ਹੈ। ਜਦੋਂ ਉਹ ਆਪਣੀ ਜੋਤ ਖਿੱਚ ਲੈਂਦਾ ਹੈ, ਫਿਰ ਚਾਰ ਭਾਈ ਚੁੱਕ ਲੈਂਦੇ ਨੇ, ਫਿਰ ਉਹ ਡੈੱਡ ਬੋਡੀ ਹੋ ਜਾਂਦੀ ਹੈ ਉਸੇ ਵੇਲੇ। ਆਪਣੀ ਬਣਤ ਆਪ ਬਨਾਈ, ਨਾਨਕ ਜੀਵੈ ਦੇਖ ਬਡਾਈ। ਆਪਣੀ ਇਹ ਬਣਤਰ ਉਸ ਮਾਲਕ ਨੇ ਆਪ ਬਣਾਈ ਏ। ਤੇ ਪਾਤਸ਼ਾਹ ਮਹਾਰਾਜ ਕਹਿੰਦੇ, ਮੈਂ ਤੇ ਉਹਦੀ ਇਸ ਵਡਿਆਈ ਨੂੰ ਵੇਖ ਵੇਖ ਕੇ ਜਿਉਂਦਾ ਹਾਂ, ਕਿਉਂਕਿ ਵਡਿਆਈ ਵੱਡਾ ਪਾਇਆ। ਉਹਦੀਆਂ ਵਡਿਆਈਆਂ ਇੰਨੀਆਂ ਨੇ, ਅਸੀਂ ਤਾਂ ਉਹਨੂੰ ਦੇਖਦੇ ਆਖਾਂ ਜੀਵਾਂ ਵਿਸਰੈ ਮਰ ਜਾਉ, ਇਹ ਅਵਸਥਾ ਹੈ। ਇਸ ਕਾ ਬਲ ਨਾਹੀ ਇਸ ਹਾਥ, ਕਰਨ ਕਰਾਵਣ ਸਰਬ ਕੋ ਨਾਥ। ਇਹਦਾ ਬਲ ਇਹਦੇ ਹੱਥ ਵਿੱਚ ਨਹੀਂ ਹੈ। ਜੇ ਮਨੁੱਖ ਕਹੇ ਕਿ ਮੈਂ ਆਪਣੀ ਮਰਜ਼ੀ ਨਾਲ ਇਹ ਕੰਮ ਕਰ ਦਿਆਂਗਾ, ਕਿਉਂਕਿ ਉਹ ਤੇ ਕਰਨ ਕਰਾਵਣ ਹੈ, ਉਹ ਕਰਨ ਕਾਰਨ ਹੈ, ਉਹ ਸਾਰਿਆਂ ਦਾ ਮਾਲਕ ਹੈ। ਆਗਿਆਕਾਰੀ ਬਪੁਰਾ ਜੀਉ, ਜੋ ਤਿਸ ਭਾਵੈ ਸੋਈ ਫੁਨ ਥੀਓ। ਇਹ ਜੀਵ ਤੇ ਵਿਚਾਰਾ ਆਗਿਆਕਾਰੀ ਹੈ ਉਹਦਾ, ਉਹਦੇ ਹੁਕਮ ਵਿੱਚ ਹੈ। ਜੋ ਉਹਨੂੰ ਭਾਉਂਦਾ, ਇੱਕ ਸਕਿੰਟ ਵਿੱਚ ਹੋ ਜਾਂਦਾ ਉਸੇ ਵੇਲੇ। ਇਸ ਮਨੁੱਖ ਦੇ ਕਹੇ ਤੇ ਕੁਝ ਨਹੀਂ ਹੁੰਦਾ ਜੇ ਕੋਈ ਕਹੇ। ਉਹ ਵਾਹਿਗੁਰੂ ਅਕਾਲ ਪੁਰਖ ਦੇ ਹੱਥ ਵਿੱਚ ਹੈ। ਮੁਕਤ ਜੁਗਤ ਭੁਗਤ ਦਾ ਦਾਤਾ ਵਾਹਿਗੁਰੂ ਅਕਾਲ ਪੁਰਖ ਆਪ ਹੈ। ਕਬਹੂ ਊਚ ਨੀਚ ਮੈਂ ਬਸੈ, ਕਬਹੂ ਸੋਗ ਹਰਖ ਸੰਗ ਹਸੈ। ਇਹ ਜੀਵ ਕਦੇ ਉੱਚੀ ਅਵਸਥਾ 'ਚ ਹੈ, ਕਦੇ ਬਿਲਕੁਲ ਥੱਲੇ ਆ ਡਿੱਗਦਾ ਹੈ, ਤੇ ਕਦੇ ਖੁਸ਼ੀ 'ਚ ਹੈ, ਕਦੇ ਗਮੀ 'ਚ ਹੈ। ਕਬਹੂ ਨਿੰਦ ਚਿੰਦ ਵਿਵਹਾਰ, ਕਬਹੂ ਊਭ ਆਕਾਸ਼ ਪਇਆਲ। ਕਦੇ ਇਹ ਨਿੰਦਿਆ ਦੇ, ਕਦੇ ਚਿੰਤਾ ਵਿੱਚ ਹੈ, ਇਹ ਵਿਹਾਰ 'ਚ ਪਿਆ ਹੋਇਆ ਹੈ। ਕਦੇ ਬੜਾ ਊਭ ਤੇ ਕਦੇ ਆਕਾਸ਼, ਕਦੇ ਬਿਲਕੁਲ ਥੱਲੇ ਆ ਡਿੱਗਦਾ ਹੈ, ਕਦੇ ਬੜਾ ਉੱਚੀ ਅਵਸਥਾ 'ਚ ਹੁੰਦਾ ਹੈ। ਇਹ ਮਨ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਕਿਹੜੀ ਅਵਸਥਾ 'ਚ ਹੈ। ਜਦੋਂ ਬਹੁਤ ਉੱਚੀ ਅਵਸਥਾ 'ਚ ਹੋਵੇ, ਉਦੋਂ ਵੀ ਸੰਭਾਲਣ ਵਾਲਾ ਹੁੰਦਾ ਹੈ, ਤੇ ਜਦੋਂ ਥੱਲੇ ਆ ਡਿੱਗੇ, ਉਦੋਂ ਵੀ ਸੰਭਾਲਣ ਵਾਲਾ ਹੁੰਦਾ ਹੈ। ਇਹ ਮਨ ਇੱਕ ਐਸਾ ਹੈ, ਮਹਾਰਾਜ ਕਹਿੰਦੇ, ਲੋਭੀ ਕਾ ਵਿਸਾਹੁ ਨ ਕੀਚੈ ਜੇ ਕਾ ਭਾਰ ਵਸਾਏ। ਇਹ ਮਨ ਰਾਜਾ ਜੀ, ਸੁਲਤਾਨ ਹੈ, ਛੱਡ ਦੇ ਤੇ ਹੀਰੇ ਛੱਡ ਜਾਏ, ਤੇ ਜੇ ਕਿਤੇ ਨੀਅਤ ਖਰਾਬ ਕਰ ਲਏ ਤੇ ਪੈਸੇ ਤੇ ਕਰ ਜਾਂਦਾ ਹੈ। ਇਹ ਮਨ ਦਾ ਕੋਈ ਪਤਾ ਨਹੀਂ, ਮਹਾਰਾਜ ਕਹਿੰਦੇ ਸੰਭਾਲਣ ਵਾਲਾ ਇਸ ਨੂੰ। ਕਬਹੂ ਬੇਤਾ ਬ੍ਰਹਮ ਵਿਚਾਰ, ਨਾਨਕ ਆਪ ਮਿਲਾਵਣ ਹਾਰ। ਤੇ ਕਦੇ ਇਹ ਜੀਵ ਬ੍ਰਹਮ ਦਾ ਵੇਤਾ, ਬੜੀ ਬ੍ਰਹਮ ਦੀ ਵਿਚਾਰ ਕਰਦਾ ਹੈ। ਤੇ ਅਖੀਰ ਵਿੱਚ ਪਾਤਸ਼ਾਹ ਕਹਿੰਦੇ, ਨਹੀਂ ਭਾਈ, ਉਹ ਵਾਹਿਗੁਰੂ ਅਕਾਲ ਪੁਰਖ ਆਪ ਕਿਰਪਾ ਕਰਕੇ ਮਿਲਾਉਣ ਦੀ ਸਮਰੱਥਾ ਰੱਖਦਾ ਹੈ। ਜੇ ਕੋਈ ਕਹੇ ਕਿ ਮੈਂ ਆਪਣੀ ਜ਼ੋਰ ਨਾਲ, ਆਪਣੀ ਵਿਦਵਤਾ ਨਾਲ, ਆਪਣੀ ਸਿਆਣਪ ਨਾਲ ਉਸ ਨੂੰ ਮਿਲ ਲਵਾਂਗਾ, ਉਹ ਤੇ ਮਹਾਰਾਜ ਨੇ ਪਹਿਲੇ ਕਹਿ ਦਿੱਤਾ, ਸਹਿਸ ਸਿਆਣਪਾਂ ਲੱਖ ਹੋਹੈ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿ ਕੇ ਹੀ ਸਚਿਆਰ ਬਣਿਆ ਜਾ ਸਕਦਾ ਹੈ। ਸਚਿਆਰ ਬਣ ਕੇ ਹੀ ਸੱਚ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਕਬਹੂ ਨਿਰਤ ਕਰੈ ਬਹੁ ਭਾਂਤ, ਕਬਹੂ ਸੋਇ ਰਹੈ ਦਿਨ ਰਾਤ। ਇਹ ਜੀਵ ਕਦੇ ਤੇ ਨਿਰਤ ਕਰਦਾ ਹੈ, ਕਦੇ ਨਾਚ ਕਰਦਾ ਹੈ। ਤਾਂ ਹੀ ਮਹਾਰਾਜ ਕਹਿੰਦੇ, ਨਾਚ ਰੇ ਮਨ ਗੁਰ ਕੈ ਆਗੈ, ਨੱਚਣਾ ਇਹਦਾ ਸੁਭਾਅ ਹੈ। ਤੇ ਕਦੇ ਫਿਰ ਇਹ ਦਿਨ ਰਾਤ ਸੁੱਤਾ ਹੀ ਰਹਿੰਦਾ ਹੈ। ਇਹ ਮਨ ਅਗਿਆਨਤਾ ਦੀ ਨੀਂਦ ਵਿੱਚ ਕਈ ਜਨਮ ਨਿਕਲ ਗਏ ਸੁੱਤਿਆਂ ਹੀ। ਕਬਹੂ ਮਹਾਕ੍ਰੋਧ ਬਿਕਰਾਲ, ਕਬਹੂ ਸਰਬ ਕੀ ਹੋਤ ਰਵਾਲ। ਕਦੇ ਵਿਕਰਾਲ ਰੂਪ ਧਾਰਨ ਕਰ ਲੈਂਦਾ ਹੈ, ਕ੍ਰੋਧ ਵਿੱਚ ਹੁੰਦਾ ਹੈ, ਤੇ ਕਦੇ ਸਾਰਿਆਂ ਦੀ ਚਰਨ ਧੂੜ ਹੋ ਜਾਂਦਾ ਹੈ। ਕਬਹੂ ਹੋਏ ਬਹਿ ਬੜ ਰਾਜਾ, ਕਬਹੂ ਭਿਖਾਰੀ ਨੀਚ ਕਾ ਸਾਜਾ। ਤੇ ਕਦੇ ਰਾਜਾ ਬਣ ਬੈਠਦਾ ਹੈ ਤੇ ਕਦੇ ਭਿਖਾਰੀ ਬਣ ਬੈਠਦਾ ਹੈ। ਆਪੂ ਕਬਹੂ ਅਪਕੀਰਤ ਮੈਂ ਆਵੈ, ਕਬਹੂ ਭਲਾ ਭਲਾ ਕਹਾਵੈ। ਕਦੇ ਐਸੀ ਅਵਸਥਾ ਹੁੰਦੀ ਹੈ ਕਿ ਲੋਕ ਇਹਦੀ ਨਿੰਦਿਆ ਕਰਦੇ ਨੇ ਤੇ ਕਦੇ ਐਸੀ ਹੁੰਦੀ ਹੈ ਕਿ ਲੋਕ ਭਲਾ ਭਲਾ ਆਖਦੇ ਨੇ। ਜਿਉ ਪ੍ਰਭ ਰਾਖੈ ਤਿਵ ਹੀ ਰਹੈ, ਇਹਦੇ ਵੱਸ ਨਹੀਂ, ਜਿਵੇਂ ਪ੍ਰਭੂ ਰੱਖਦਾ ਹੈ ਉਸੇ ਤਰ੍ਹਾਂ ਹੀ ਰਹਿੰਦਾ ਹੈ। ਗੁਰ ਪ੍ਰਸਾਦ ਨਾਨਕ ਸੱਚ ਕਹੈ, ਗੁਰੂ ਦੀ ਕਿਰਪਾ ਦੁਆਰਾ ਹੀ ਇਹ ਜੀਵ ਸੱਚ ਨੂੰ ਬਿਆਨ ਕਰ ਸਕਦਾ ਹੈ, ਨਹੀਂ ਤੇ ਨਿੰਦ ਚਿੰਦ ਵਿਹਾਰ ਵਿੱਚ ਉਲਝਿਆ ਰਹਿੰਦਾ ਹੈ। ਕਬਹੂ ਹੋਏ ਪੰਡਤ ਕਰੇ ਬਖਾਨ, ਕਬਹੂ ਮੌਨ ਧਾਰੀ ਲਾਵੈ ਧਿਆਨ। ਉਹਦੀ ਪ੍ਰਾਪਤੀ ਲਈ ਕਦੇ ਇਹ ਜੀਵ ਪੰਡਤ ਹੋ ਕੇ, ਵਿਦਵਾਨ ਹੋ ਕੇ ਵਖਿਆਨ ਪਿਆ ਕਰਦਾ ਹੈ ਤੇ ਕਦੇ ਮੌਨ ਧਾਰੀ ਹੋ ਜਾਂਦਾ ਹੈ। ਕਬਹੂ ਤਟ ਤੀਰਥ ਇਸ਼ਨਾਨ, ਕਬਹੂ ਸਿੱਧ ਸਾਧਕ ਮੁਖ ਗਿਆਨ। ਕਦੇ ਤੀਰਥਾਂ ਤੇ ਤੁਰ ਪਿਆ ਇਸ਼ਨਾਨ ਕਰਨ ਤੇ ਕਦੇ ਸਾਧਨਾ ਕਰਨ ਲੱਗ ਗਿਆ, ਕਦੇ ਮੁਖੋਂ ਗਿਆਨ ਦੀਆਂ ਗੱਲਾਂ ਪਿਆ ਕਰਦਾ ਹੈ। ਕਬਹੂ ਕੀਟ ਹਸ ਪਤੰਗ ਹੋਏ ਜੀਆ, ਅਨਕ ਜੋਨ ਭਰਮੈ ਭਰਮੀਆ। ਤੇ ਕਦੇ ਕੀੜੀ ਤੇ ਕਦੇ ਹਾਥੀ, ਕਦੇ ਪਤੰਗਾ, ਕਦੇ ਅਨੇਕ ਪ੍ਰਕਾਰ ਦੀ ਜੂਨਾਂ ਪਿਆ ਭੁਗਤਦਾ ਹੈ, ਅਨੇਕ ਪ੍ਰਕਾਰ ਦੇ ਜੂਨਾਂ ਭਰਮਣ ਪਿਆ ਕਰਦਾ ਹੈ। ਨਾਨਾ ਰੂਪ ਜਿਉ ਸੁਆਂਗੀ ਦਿਖਾਵੈ, ਜਿਉ ਪ੍ਰਭ ਭਾਵੈ ਤਿਵੈ ਨਚਾਵੈ। ਕਿਉਂਕਿ ਉਹਦੀ ਜੋਤ ਇਹਦੇ ਵਿੱਚ ਹੈ। ਕਦੇ ਇੰਜ ਪਿਆ ਲੱਗਦਾ ਜਿਵੇਂ ਕੋਈ ਸਵਾਂਗੀ ਇੱਕੋ ਹੀ ਹੈ, ਉਹ ਤਰ੍ਹਾਂ ਤਰ੍ਹਾਂ ਦੇ ਸਵਾਂਗ ਪਿਆ ਕਰਦਾ ਹੈ, ਤਰ੍ਹਾਂ ਤਰ੍ਹਾਂ ਦੇ ਰੂਪ ਪਿਆ ਧਾਰਨ ਕਰਦਾ ਹੈ। ਜਿਉ ਪ੍ਰਭ ਭਾਵੈ ਤਿਵੈ ਨਚਾਵੈ।
ਇਹ ਪੁਤਲਾ ਹੈ ਜੀ, ਇਹ ਨਚਾਉਣ ਵਾਲਾ ਉਹ ਆਪ ਹੈ। ਜਿਵੇਂ ਪ੍ਰਭੂ ਨੂੰ ਭਾਉਂਦਾ ਇਹ ਜੀਵ ਉਵੇਂ ਪਿਆ ਨੱਚੀ ਜਾਂਦਾ। ਮਾਟੀ ਕੋ ਪੂਤਰੋ ਕੈਸੇ ਨਚਤ ਹੈ। ਇਹ ਮਿੱਟੀ ਦੇ ਪੁਤਲੇ ਆ ਜੀ ਅਸੀਂ, ਤੇ ਜਿਵੇਂ ਉਹ ਨਚਾ ਰਿਹਾ ਉਹਦੇ ਹੁਕਮ ਤੇ ਰਜ਼ਾ ਵਿੱਚ। ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨ ਕੋਏ। ਮਹਾਰਾਜ ਕਹਿੰਦੇ ਜੋ ਉਸ ਮਾਲਕ ਨੂੰ ਭਾਉਂਦਾ ਹੈ ਉਹ ਹੀ ਹੋਏਗਾ, ਉਹਦੇ ਵਰਗਾ ਦੂਜਾ ਇਸ ਸੰਸਾਰ ਤੇ ਹੋਰ ਹੈ ਨਹੀਂ ਹੈ ਕੋਈ। ਤੇ ਅਖੀਰਲੇ ਬੰਦ ਵਿੱਚ ਫਿਰ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ, ਕਬਹੂ ਸਾਧ ਸੰਗਤ ਇਹ ਪਾਵੈ, ਉਸ ਸਥਾਨ ਤੇ ਬੌੜ ਨ ਆਵੈ। ਕਦੇ ਫਿਰ ਕਿਰਪਾ ਹੁੰਦੀ ਹੈ, ਇਹ ਸਾਧ ਸੰਗਤ ਵਿੱਚ ਆਉਂਦਾ ਹੈ ਇਹ ਜੀਵ। ਉਸ ਸਥਾਨ ਤੇ ਸਥਿਰ ਹੋਇਆ ਮਨ ਮੁੜ ਕੇ ਫਿਰ ਆਉਂਦਾ ਨਹੀਂ, ਮੁੜ ਕੇ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਅੰਤਰ ਹੋਏ ਗਿਆਨ ਪ੍ਰਗਾਸ, ਉਸ ਸਥਾਨ ਕਾ ਨਹੀਂ ਵਿਨਾਸ਼। ਜਿਨ੍ਹਾਂ ਅੰਦਰ ਗਿਆਨ ਦਾ ਪ੍ਰਕਾਸ਼ ਹੋ ਗਿਆ, ਉਹ ਸਥਾਨ ਸਥਿਰ ਹੋ ਗਿਆ, ਉਹਦਾ ਵਿਨਾਸ਼ ਨਹੀਂ ਹੈ, ਉਹ ਜੰਮਣ ਮਰਨ ਦੇ ਗੇੜ ਤੋਂ ਰਹਿਤ ਹੋ ਗਿਆ। ਮਨ ਤਨ ਨਾਮ ਰਤੇ ਰੰਗ ਇਕ ਰੰਗ, ਸਦਾ ਬਸੈ ਪਾਰ ਬ੍ਰਹਮ ਕੈ ਸੰਗ। ਫਿਰ ਜਿਹੜੇ ਉਹ ਗੁਰਮੁਖ ਨੇ ਮਨ ਕਰਕੇ ਤਨ ਕਰਕੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਰੰਗ ਵਿੱਚ ਰੱਤੇ ਹੋਏ ਭਿੱਜੇ ਹੋਏ ਉਸ ਵਾਹਿਗੁਰੂ ਅਕਾਲ ਪੁਰਖ ਨੂੰ ਸਿਮਰਦੇ ਨੇ। ਸਦਾ ਬਸੈ ਪਾਰ ਬ੍ਰਹਮ ਕੈ ਸੰਗ, ਉਹ ਸਦਾ ਹੀ ਉਸ ਵਾਹਿਗੁਰੂ ਅਕਾਲ ਪੁਰਖ ਦੇ ਸੰਗ ਵਸਦੇ ਨੇ। ਹੁਣ ਉਹਨਾਂ ਦਾ ਵਾਸਾ ਉਸ ਪ੍ਰਭੂ ਦੇ ਸੰਗ ਹੈ। ਸਾਡਾ ਵਾਸਾ, ਅਸੀਂ ਉਦਾਸ ਹੋ ਜਾਂਦੇ ਹਾਂ, ਫਲਾਣੇ ਨੂੰ ਮਿਲ ਕੇ ਆਈਏ, ਫਲਾਣੇ ਨੂੰ ਮਿਲ ਕੇ ਆਈਏ। ਜਿਹੜੇ ਗੁਰਮੁਖ ਨੇ ਉਹ ਤੇ ਅੰਗ ਸੰਗ ਨੇ, ਸਦਾ ਅੰਗ ਸੰਗੇ ਅਭੰਗੰ ਭਭੂਤੇ, ਉਹ ਅਵਸਥਾ ਵਿੱਚ ਰਹਿੰਦੇ ਨੇ। ਉਸ ਵਾਹਿਗੁਰੂ ਅਕਾਲ ਪੁਰਖ ਨਾਲ ਆਪਣੇ ਮਨ ਕੀ ਬਿਰਥਾ ਹੋਏ ਤਾਂ ਗੁਰ ਪੈ ਅਰਦਾਸ ਕਰ, ਆਪਣੇ ਮਨ ਦੀ ਅਵਸਥਾ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਨਾਲ ਸਾਂਝੀ ਕਰ ਲੈਂਦੇ ਨੇ, ਉਹਦਾ ਜਵਾਬ ਅੰਦਰੋਂ ਲੈ ਲੈਂਦੇ ਨੇ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਹਾਰਾਜ ਨੇ ਉਦਾਹਰਨ ਦਿੱਤੀ, ਜਿਵੇਂ ਪਾਣੀ ਵਿੱਚ ਪਾਣੀ ਸਮਾ ਜਾਂਦਾ ਹੈ, ਜੋਤੀ ਵਿੱਚ ਜੋਤ ਜਾ ਸਮਾਉਂਦੀ ਹੈ। ਮਿਟ ਗਏ ਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਉਹਨਾਂ ਗੁਰਮੁਖ ਪਿਆਰਿਆਂ ਦਾ ਜੰਮਣ ਮਰਨ ਦਾ ਗੇੜ ਮਿਟ ਗਿਆ। ਸਤਿਗੁਰ ਕੈ ਜਨਮੈ ਗਵਨ ਮਿਟਾਇਆ। ਇਹ ਜੰਮਣ ਮਰਨ ਦਾ ਗੇੜ ਮੁੱਕ ਗਿਆ। ਹੁਣ ਮਨ ਵਿਸ਼ਰਾਮ ਵਿੱਚ ਹੈ, ਮਨ ਦੀ ਦੌੜ ਭੱਜ ਖਤਮ ਹੋ ਗਈ, ਮਨ ਦੇ ਫੁਰਨੇ ਖਤਮ ਹੋ ਗਏ, ਫੁਰਨਾ ਨਹੀਂ ਹੈ ਕੋਈ।
ਜੇ ਮੰਗ ਹੈ ਤਾਂ ਇੱਕੋ ਹੀ ਹੈ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹੁ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਉਹ ਤੇਰੇ ਦਰਸ਼ਨਾਂ ਦੀ ਪਿਆਸ ਲਈ ਤਰਸਦੇ ਨੇ ਬਸ, ਉਹਨਾਂ ਨੂੰ ਹੋਰ ਕੁਝ ਵੀ ਨਹੀਂ ਚਾਹੀਦਾ। ਇਸ ਕਰਕੇ ਮਰ ਕੇ ਨਾਨਕ ਪ੍ਰਭ ਕੈ ਸਦ ਕੁਰਬਾਨ। ਤੇ ਮਹਾਰਾਜ ਕਹਿੰਦੇ ਮੈਂ ਪ੍ਰਭੂ ਤੋਂ ਸਦਾ ਕੁਰਬਾਨ ਜਾਨਾ, ਸਦਕੇ ਜਾਨਾ, ਬਲਿਹਾਰ ਜਾਨਾ, ਜੋ ਇਹਨਾਂ ਜੀਵਾਂ ਨੂੰ ਸੰਭਾਲ ਰਿਹਾ ਹੈ। ਹਰ ਅਵਸਥਾ ਵਿੱਚ ਉਹਨਾਂ ਦੇ ਨਾਲ ਹੁੰਦਿਆਂ ਹੋਇਆਂ ਵੀ ਇਹ ਜੀਵ ਨੇ ਜਿਹੜੇ ਉਹਨੂੰ ਦੂਰ ਸਮਝ ਲੈਂਦੇ ਨੇ, ਪਰ ਉਹ ਨਾਲ ਹੈ। ਤੇ ਜਿਨ੍ਹਾਂ ਉੱਤੇ ਤੂੰ ਕਿਰਪਾ ਕਰਦਾ ਹੈ, ਉਹ ਸੰਗਤ ਵਿੱਚ ਆਉਂਦੇ ਨੇ, ਉਹ ਸੰਗਤ ਵਿੱਚ ਆ ਕੇ ਬਾਣੀ ਦੀ ਵਿਚਾਰ ਕਰਦੇ ਨੇ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਆਪਣੇ ਅੰਗ ਸੰਗ ਜਾਣਦੇ ਨੇ। ਤੇ ਜਿਨ੍ਹਾਂ ਨੇ ਅੰਗ ਸੰਗ ਜਾਣਿਆ, ਫਿਰ ਉਹਨਾਂ ਨੇ ਦਰਸ਼ਨਾਂ ਦੀ ਆਸ ਕੀਤੀ ਹੈ, ਉਹ ਜਿਉਂਦੇ ਜੀ ਇਸ ਸੰਸਾਰ ਤੋਂ ਮੁਕਤ ਹੋ ਜਾਂਦੇ ਨੇ। ਤੇ ਜਦੋਂ ਇਸ ਸੰਸਾਰ ਤੋਂ ਜਾਂਦੇ ਨੇ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਂਦੇ ਨੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਤੇ ਵੀ ਬਖਸ਼ਿਸ਼ ਕਰੋ, ਸਾਨੂੰ ਵੀ ਸਾਧ ਸੰਗਤ ਪ੍ਰਾਪਤ ਹੋ ਜਾਵੇ, ਸਾਨੂੰ ਵੀ ਉਹਨਾਂ ਗੁਰਮੁਖਾਂ ਦਾ ਮੇਲ ਹੋ ਜਾਵੇ, ਤਾਂ ਕਿ ਜਦੋਂ ਵੀ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।